ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਵੀਡੀਓ ਪਾਈ ਸੀ ਵੀ ਅੰਮ੍ਰਿਤ ਦੇ ਨਾਲ ਬੰਦੇ ਦੇ ਸਾਰੇ ਦੁੱਖ ਦੂਰ ਹੁੰਦੇ ਆ, ਤੇ ਕਈਆਂ ਨੇ ਬਹੁਤ ਕਿੰਤੂ ਪਰੰਤੂ ਕੀਤਾ ਕਿ ਇਹ ਵਹਿਮ ਭਰਮ ਆ। ਇਹ ਵਹਿਮ ਭਰਮ ਨਹੀਂ ਆ। ਆ ਲੈ ਲਿਆ ਆਪਾਂ ਗਲਾਸ ਤੇ ਆ ਪਾ ਲਿਆ ਆਪਾਂ ਇਹਦੇ ਵਿੱਚ ਜਲ। ਜਦੋਂ ਵੀ ਕੁਛ ਦੁੱਖ ਦਾ, ਸਾਡਾ ਸਰੀਰ ਢਿੱਲਾ ਹੁੰਦਾ, ਤਾਂ ਤੁਸੀਂ ਇਸ ਜਲ ਨੂੰ ਇਸ ਤਰ੍ਹਾਂ ਫੜ ਲੈਣਾ ਦੋਨੇ ਹੱਥਾਂ ਨਾਲ ਤੇ ਆਪਣੇ ਨੇਤਰਾਂ ਦੇ ਨਾਲ ਤੱਕਣਾ ਵੀ ਇਹਦੇ ਵਿੱਚ ਹੀ ਆ। ਦ੍ਰਿਸ਼ਟੀ ਬੋਲਦੇ ਇਹਨੂੰ, ਦ੍ਰਿਸ਼ਟੀ ਪਾਉਣੀ ਆ ਤੇ ਮੂਲ ਮੰਤਰ ਸਾਹਿਬ ਦਾ ਜਾਪ ਕਰਨਾ, ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਨਾ ਤੇ ਫਿਰ ਅਰਦਾਸ ਕਰਨੀ ਆ, ਮਹਾਰਾਜ ਸਾਹਿਬ ਕਿਰਪਾ ਕਰੋ, ਜੋ ਵੀ ਸਰੀਰ ਦੀ ਪ੍ਰੋਬਲਮ ਆ ਉਹ ਬੋਲਣੀ, ਮਹਾਰਾਜ ਸਾਹਿਬ ਉਹਨੂੰ ਦੂਰ ਕਰੋ, ਇਸ ਜਲ ਦੇ ਵਿੱਚ ਇੰਨੀ ਪਾਵਰ ਦਿਓ ਇਹ ਅੰਮ੍ਰਿਤ ਬਣ ਜੇ, ਇਹ ਤੁਹਾਡਾ ਅੰਮ੍ਰਿਤ ਆ ਜੋ ਮੈਂ ਛਕਣ ਲੱਗਿਆ ਤੇ ਮੇਰੇ ਸਾਰੇ ਦੁੱਖ ਦੂਰ ਕਰ ਦੇ। ਸੰਗਤ ਜੀ, ਮਹਾਰਾਜ ਸਾਹਿਬ ਨੇ ਕੀ ਕਿਹਾ? ਪਵਨ ਗੁਰੂ ਪਾਣੀ ਪਿਤਾ। ਇਹ ਪਿਤਾ, ਇਹ ਪਿਓ ਆ ਸਾਡਾ, ਮਹਾਰਾਜ ਸਾਹਿਬ ਨੇ ਪਿਓ ਦਾ ਦਰਜਾ ਦਿੱਤਾ। ਤੇ ਦੂਸਰਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਜੋ ਬ੍ਰਹਿਮੰਡ ਵਿੱਚ ਆ, ਜੋ ਧਰਤੀ ਤੇ ਸੱਤਰ ਪਰਸੈਂਟ ਪਾਣੀ ਆ, ਉਹ ਉਨਾ ਹੀ ਸਾਡੀ ਬਾਡੀ ਦੇ ਵਿੱਚ ਆ। ਸਾਰਾ ਕੁਝ ਸਰੀਰ ਦੇ ਵਿੱਚ ਉਹੀ ਆ ਜੋ ਕੁਦਰਤ ਦੇ ਵਿੱਚ ਵਾਪਰ ਰਿਹਾ। ਤੇ ਸਾਰੀ ਸ੍ਰਿਸ਼ਟੀ ਜਿਹੜੀ ਇੱਕ ਸ਼ਬਦ ਤੋਂ ਚੱਲਦੀ ਆ, ਸ਼ਬਦ ਗੁਰੂ ਆ। ਸ਼ਬਦ ਜੋ ਅਸੀਂ ਬੋਲਦੇ ਆ ਨਾ, ਉਹ ਬਹੁਤ ਜ਼ਿਆਦਾ ਮਾਇਨੇ ਰੱਖਦੇ ਆ। ਜੇ ਅਸੀਂ ਪੋਜ਼ਿਟਿਵ ਬੋਲਦੇ ਆ, ਪੋਜ਼ਿਟਿਵ ਸੋਚਦੇ ਆ, ਜ਼ਰੂਰੀ ਨਹੀਂ ਹੁੰਦਾ ਸ਼ਬਦ ਜਿਹੜੇ ਬੋਲਣੇ ਹੀ ਹੁੰਦੇ ਆ, ਜੋ ਸਾਡੇ ਦਿਮਾਗ ਦੇ ਵਿੱਚ ਸਾਡੀ ਸੋਚ ਚੱਲਦੀ ਨਾ, ਉਹ ਵੀ ਸ਼ਬਦ ਹੀ ਨੇ, ਕਿਉਂਕਿ ਸ਼ਬਦਾਂ ਦੇ ਰੂਪ ਵਿੱਚ ਸਾਡੀ ਸੋਚ ਦੇ ਅੰਦਰ ਸਾਰਾ ਕੁਝ ਚੱਲ ਰਿਹਾ ਹੁੰਦਾ, ਨੈਗੇਟਿਵ ਪੋਜ਼ਿਟਿਵ, ਤੇ ਉਹੀ ਸਾਡੀ ਜ਼ਿੰਦਗੀ ਦੇ ਵਿੱਚ ਘਟਦਾ, ਉਹੀ ਸਾਨੂੰ ਭੁਗਤਣਾ ਪੈਂਦਾ, ਕਰਮ ਬਣ ਜਾਂਦੇ ਆ ਸਾਡੇ। ਇਸ ਕਰਕੇ ਜਦੋਂ ਅਸੀਂ ਛੋਟੇ ਹੁੰਦੇ ਸੀ, ਅਸੀਂ ਆਪਦੀਆਂ ਨਾਨੀਆਂ ਦਾਦੀਆਂ ਦੇ ਨਾਲ, ਮਾਵਾਂ ਦੇ ਨਾਲ, ਜਦੋਂ ਕੋਈ ਡੰਗਰ ਪਸ਼ੂ ਢਿੱਲਾ ਹੋ ਜਾਂਦਾ ਸੀ, ਉਹ ਕਹਿੰਦੇ ਸੀ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਕੋਲੋਂ ਜਲ ਕਰਾ ਲਈਏ, ਗੜਵੀ 'ਚ ਪਾਣੀ ਲੈ ਕੇ ਤੁਰ ਪੈਂਦੇ ਸੀ ਘਰੋਂ ਨਲਕੇ ਤੋਂ। ਉਹ ਕੀ ਕਰਦੇ ਸੀ ਭਾਈ ਸਾਹਿਬ? ਭਾਈ ਸਾਹਿਬ ਇਦਾਂ ਕਰਕੇ ਗੜਵੀ ਦੇ ਵਿੱਚ ਉਹ ਮੂਲ ਮੰਤਰ ਦਾ ਜਾਪ ਕਰਦੇ ਸੀ ਜਾਂ ਗੁਰਬਾਣੀ ਦਾ ਕੋਈ ਵੀ ਸ਼ਬਦ ਪੜ੍ਹਦੇ ਸੀ। ਸੰਤਾਂ ਕੇ ਘਰ ਜਾਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਔਖੀ ਘੜੀ ਨਾ ਦੇਖਣ ਦੀ ਆਪਣਾ ਬਿਰਦ ਸੰਭਾਲੇ। ਕੋਈ ਵੀ ਮਹਾਰਾਜ ਸਾਹਿਬ ਦੀ ਗੁਰਬਾਣੀ ਦੇ ਸ਼ਬਦ, ਮੂਲ ਮੰਤਰ ਸਾਹਿਬ ਦਾ ਜਾਪ, ਵਾਹਿਗੁਰੂ ਗੁਰਮੰਤਰ ਸਾਹਿਬ ਦਾ ਜਾਪ, ਤੇ ਉਹ ਸਾਨੂੰ ਫੜਾ ਦਿੰਦੇ ਸੀ। ਘਰੇ ਆ ਕੇ ਅਸੀਂ ਪਸ਼ੂਆਂ ਦੇ ਬੱਠਲਾਂ ਵਿੱਚ, ਨਲਕਿਆਂ 'ਚ ਪਿਆ ਦੇਣਾ ਤੇ ਜਾਂ ਘਰ ਵਿੱਚ ਸਿੱਟਾ ਦੇ ਦੇਣਾ, ਤੇ ਉਹ ਮਹਾਰਾਜ ਸਾਹਿਬ ਦੀ ਕਿਰਪਾ ਹੋ ਜਾਂਦੀ ਸੀ। ਉਦੋਂ ਲੋਕ ਜਿਹੜੇ ਭਾਈ ਸਾਹਿਬ ਸੀ ਉਹ ਵੀ ਭੋਲੇ ਸੀ, ਤੇ ਜਿਹੜੇ ਲੋਕ ਸੀ ਨਾ ਸਾਡੇ ਬਜ਼ੁਰਗ ਉਹ ਵੀ ਭੋਲੇ ਸੀ, ਛਲ ਕਪਟ ਨਹੀਂ ਸੀ ਲੋਕਾਂ 'ਚ। ਉਹ ਚੀਜ਼ ਬਹੁਤ ਛੇਤੀ ਅਸਰ ਕਰਦੀ ਸੀ। ਤੇ ਹੁਣ ਹੁਣ ਤਾਂ ਸਾਡੇ 'ਚ ਮਿਲਾਵਟਾਂ ਹੋ ਗਈਆਂ, ਸਾਡੇ ਤੇ ਗੁਰਬਾਣੀ ਨੇ ਅਸਰ ਕਿੱਥੇ ਕਰਨਾ, ਹਨਾ? ਅਸੀਂ ਛਲ ਕਪਟ ਠੱਗੀ ਧੋਖੇ ਨਾਲ ਭਰੇ ਹੋਏ ਆ। ਕਲਯੁਗ ਦੇ ਵਿੱਚ ਬਹੁਤ ਜ਼ਿਆਦਾ ਅਸਰ ਆ ਸਾਡੇ ਤੇ। ਜਿਵੇਂ ਜਿਵੇਂ ਅਸੀਂ ਆਪਦੀ ਸ਼ੁੱਧੀ ਕਰਦੇ ਜਾਵਾਂਗੇ, ਸ਼ੁੱਧੀ ਕਿਵੇਂ ਹੋਣੀ ਆ? ਵਾਹਿਗੁਰੂ ਗੁਰਮੰਤਰ ਦੇ ਜਾਪ ਦੇ ਨਾਲ। ਤੇ ਪਾਣੀ ਨੂੰ ਤਾਂ ਸਾਇੰਸ ਨੇ ਵੀ ਮੰਨ ਲਿਆ ਕਿ ਦੋ ਬੋਤਲਾਂ ਭਰ ਕੇ ਰੱਖੀਆਂ ਸੀ, ਇੱਕ ਨੂੰ ਚੰਗੇ ਸ਼ਬਦ ਸੁਣਾਏ ਗਏ, ਸੋਹਣਾ ਸੋਹਣਾ ਬੋਲਿਆ ਗਿਆ ਤੇ ਉਹਦੇ ਵਿੱਚ ਬੜੇ ਸੋਹਣੇ ਕ੍ਰਿਸਟਲ ਪੈਦਾ ਹੋਏ ਤੇ ਉਹ ਦੇਖੇ ਗਏ। ਆਪਾਂ ਸਾਰਿਆਂ ਨੇ ਇਹ ਗੱਲ ਸੁਣੀ ਆ। ਇੱਕ ਬੋਤਲ ਦੇ ਕੋਲੇ ਮੰਦੇ ਸ਼ਬਦ, ਭੈੜੀ ਸ਼ਬਦਾਵਲੀ ਵਰਤੀ ਗਈ, ਭੈੜਾ ਭੈੜਾ ਬੋਲਿਆ ਗਿਆ, ਉਹਦੇ ਵਿੱਚ ਜਿਹੜੇ ਕ੍ਰਿਸਟਲ ਸੀ ਉਹ ਸਾਰੇ ਟੁੱਟ ਗਏ ਸੀ, ਉਹਦੇ ਵਿੱਚ ਬਦਸੂਰਤ ਚੀਜ਼ਾਂ ਦੇਖਣ ਨੂੰ ਮਿਲੀਆਂ।
ਮਾਈਕਰੋਸਕੋਪ ਦੇ ਨਾਲ ਦੇਖਿਆ ਗਿਆ। ਇਹ ਸਾਰਿਆਂ ਨੇ ਆਪਾਂ ਸੁਣਿਆ ਕਿ ਅਮਰੀਕਾ ਦੀ ਯੂਨੀਵਰਸਿਟੀ ਨੇ ਇਹ ਚੀਜ਼ ਦੀ ਖੋਜ ਕੀਤੀ ਹੈ। ਬਾਕੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਸਾਡੇ ਸਰੋਵਰ ਆ, ਇਹ ਬਹੁਤ ਵੱਡੀ ਮਹਾਨਤਾ ਇਹਨਾਂ ਚੀਜ਼ਾਂ ਦੀ। ਅਸੀਂ ਉੱਥੋਂ ਕੈਨੀਆਂ 'ਚ, ਬੋਤਲਾਂ 'ਚ ਅੰਮ੍ਰਿਤ ਲੈ ਕੇ ਆਉਂਦੇ ਹਾਂ, ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ ਚੌਵੀ ਘੰਟੇ ਗੁਰਬਾਣੀ ਚੱਲਦੀ ਹੈ। ਉਹ ਰੱਬੀ ਦਰਗਾਹੀ ਗੁਰਬਾਣੀ, ਸ਼ਬਦ ਗੁਰੂ ਦਾ ਜਾਪ ਹੁੰਦਾ ਤੇ ਉਹਦੀ ਪਾਵਰ ਆ ਜਿਹੜੀ ਉਹ ਸਰੋਵਰ ਦੇ ਜਲ ਨੂੰ ਅੰਮ੍ਰਿਤ ਦੇ ਰੂਪ ਵਿੱਚ ਬਦਲਦੀ ਆ। ਬਾਕੀ ਜੇ ਆਪਾਂ ਕਹੀਏ ਖੰਡੇ ਬਾਟੇ ਦੀ ਪੌਹਲ ਵੇਲੇ ਇੱਕ ਆਮ ਜਿਹਾ ਪਾਣੀ ਹੀ ਸਾਡੇ ਪੰਜ ਪਿਆਰੇ ਬਾਟੇ ਵਿੱਚ ਰੱਖਦੇ ਨੇ, ਤੇ ਜਦੋਂ ਉਹ ਗੁਰਬਾਣੀ ਦਾ ਜਾਪ ਕਰਦੇ ਨੇ, ਰੱਬੀ ਗੁਰਬਾਣੀ ਦਾ, ਉਹਦੀ ਸ਼ਕਤੀ ਦੇ ਨਾਲ ਉਹ ਅੰਮ੍ਰਿਤ ਦੀ ਪਾਵਰ ਪੈਦਾ ਹੁੰਦੀ ਜਿਹਦੇ ਚੋਂ ਖਾਲਸੇ ਦਾ ਜਨਮ ਹੁੰਦਾ, ਹਨਾ। ਪਾਣੀ ਆਮ ਚੀਜ਼ ਨਹੀਂ ਆ, ਇਹ ਬੋਲੇ ਹੋਏ ਸ਼ਬਦਾਂ ਨੂੰ ਯਾਦ ਰੱਖਦਾ। ਜੋ ਅਸੀਂ ਬੋਲ ਰਹੇ ਆ ਉਹਦੇ ਉਹੀ ਐਨਰਜੀ ਇਹਦੇ ਵਿੱਚ ਜਾਣੀ ਆ। ਜਿਸ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਚੱਲਦਾ ਹੋਊਗਾ, ਉਸ ਘਰ ਦਾ ਜਦੋਂ ਅਸੀਂ ਜਾ ਕੇ ਪਾਣੀ ਵੀ ਪੀਵਾਂਗੇ ਨਾ, ਉਹ ਚੀਜ਼ ਦਾ ਅਸਰ ਸਾਡੀ ਜ਼ਿੰਦਗੀ ਦੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਸ ਚੀਜ਼ ਨੇ ਅਸਰ ਕਰਨ ਦਿਖਾ ਦੇਣਾ ਤੁਹਾਨੂੰ। ਇਸੇ ਕਰਕੇ ਪੁਰਾਣੇ ਬਜ਼ੁਰਗਾਂ ਆਂਹਦੇ ਹੁੰਦੇ ਸੀ ਵੀ ਕਿਸੇ ਤੋਂ ਵੀ ਹੱਥੋਂ ਜਲ ਪਾਣੀ ਛਕਣਾ, ਪਹਿਲਾਂ ਬੰਦਾ ਦੇਖੋ ਮੂਹਰੋਂ ਕਿਹੋ ਜਿਹਾ, ਕਿਉਂਕਿ ਸਾਡੇ ਹੱਥਾਂ ਦੀ ਬਰਕਤ। ਜੇ ਅੱਜ ਵੀ ਕੋਈ ਸੱਚੀ ਸੁੱਚੀ ਰੂਹ ਤੁਹਾਨੂੰ ਇੰਨਾ ਕਹਿ ਦੇਣਾ ਵੀ ਆ ਲਓ ਜਲ ਛਕ ਲਓ, ਉਹਦੇ ਹੱਥਾਂ ਦੇ ਛਕੇ ਹੋਏ ਜਲ ਨੇ ਪਤਾ ਨਹੀਂ ਸਾਡੇ ਕਿਹੜੇ ਦੁੱਖ ਦੂਰ ਕਰ ਦੇਣੇ ਆ। ਰੱਬੀ ਰੂਹਾਂ ਹੁੰਦੀਆਂ ਨੇ ਨਾ, ਜੋ ਮਹਾਰਾਜ ਸਾਹਿਬ ਦਾ ਨਾਮ ਲੈਂਦੀਆਂ ਨੇ, ਜੋ ਸੱਚੀਆਂ ਸੁੱਚੀਆਂ ਹੁੰਦੀਆਂ, ਝੂਠ ਨਹੀਂ ਬੋਲਦੇ, ਜੋ ਕਿਸੇ ਦਾ ਮਾੜਾ ਨਹੀਂ ਚਾਹੁੰਦੇ, ਤੇ ਪਵਿੱਤਰ ਰੂਹਾਂ ਹੁੰਦੀਆਂ ਨੇ ਇਸ ਧਰਤੀ ਤੇ ਹੈਗੀਆਂ, ਦੇਵਤੇ ਰੂਹਾਂ ਹੁੰਦੀਆਂ ਨੇ ਇਸ ਧਰਤੀ ਦੇ ਵਿੱਚ ਹੀ। ਸਾਡੇ ਵਰਗੇ ਜਿਹੜੇ ਮਨੁੱਖ ਫਿਰਦੇ ਨੇ, ਇਹਨਾਂ 'ਚ ਹੀ ਕੌਡੇ ਰਸ਼ ਕਰ ਗਏ ਆ, ਇਹਨਾਂ ਦੇ ਵਿੱਚ ਹੀ ਸਾਰਾ ਕੁਛ ਆ, ਇਹਨਾਂ 'ਚ ਹੀ ਦੇਵੀ ਦੇਵ ਆ, ਉਹ ਬਸ ਅਸੀਂ ਪਹਿਚਾਨਣੇ ਆ। ਤੇ ਇਹ ਕੋਈ ਵਹਿਮ ਭਰਮ ਨਹੀਂਗਾ। ਅੱਜ ਮੈਂ ਤੁਹਾਨੂੰ ਕਹਿੰਦੀ ਆ ਵੀ ਜਦੋਂ ਵੀ ਕਿਤੇ ਤੁਹਾਡਾ ਕੁਛ ਦੁਖਦਾ ਹੋਵੇ, ਬਿਮਾਰ ਹੋਵੋ, ਘਰੇ ਜਲ ਲੈ ਲੈਣਾ, ਦੋਵੇਂ ਹੱਥਾਂ ਵਿੱਚ ਫੜ ਲੈਣਾ, ਚੌਂਕੜਾ ਮਾਰ ਕੇ ਬੈਠ ਜਾਣਾ, ਵਾਹਿਗੁਰੂ ਗੁਰਮੰਤਰ ਦਾ ਜਾਪ, ਨੇਤਰਾਂ ਦੇ ਨਾਲ ਦ੍ਰਿਸ਼ਟੀ ਉਸ ਜਲ ਵਿੱਚ ਪਾਉਣੀ ਆ, ਮੂਲ ਮੰਤਰ ਦਾ ਜਾਪ ਕਰਕੇ ਇਹ ਅਰਦਾਸ ਕਰਨੀ ਆ, ਹੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਵਰ ਪਿਤਾ ਜੀਓ, ਇਹ ਜਲ ਆ ਜਿਹੜਾ ਮੇਰੀ ਦਵਾਈ ਬਣ ਜੇ, ਮੇਰੀ ਦੁਆ ਬਣ ਜੇ, ਅੰਮ੍ਰਿਤ ਬਣ ਜੇ, ਮੈਂ ਛਕਾਂ ਤੇ ਮੇਰੇ ਸਾਰੇ ਦੁੱਖ ਟੁੱਟ ਜਾਣ। ਦੇਖਿਓ ਫਿਰ ਦਿਨ 'ਚ ਪੰਜ ਵੇਰਾਂ ਘੱਟੋ ਘੱਟ ਇਹ ਚੀਜ਼ ਕਰਨੀ ਹੈ। ਉਹ ਕਹੋਗੇ ਪੰਜ ਵੇਰਾਂ ਹੀ ਕਿਉਂ ਕਰਨੀ ਹੈ? ਕਿਉਂਕਿ ਗਿਣਤੀ ਵੀ ਇਸ ਸ੍ਰਿਸ਼ਟੀ ਦੇ ਵਿੱਚ ਸਾਰਾ ਕੁਝ ਹਰ ਇੱਕ ਸੈਕਿੰਡ ਮਿੰਟ ਦੇ ਨਾਲ ਹਿਸਾਬ ਕਿਤਾਬ ਨਾਲ ਚੱਲ ਰਿਹਾ। ਘੱਟੋ ਘੱਟ ਪੰਜ ਵੇਰਾਂ ਕਿਹਾ, ਬਾਕੀ ਤੁਸੀਂ ਜਿੰਨੀ ਵਾਰ ਮਰਜ਼ੀ ਕਰ ਲਓ। ਐਵੇਂ ਕਰਿਆ ਕਰੋ, ਚੌਂਕੜਾ ਮਾਰ ਕੇ ਜ਼ਮੀਨ ਤੇ ਬੈਠ ਕੇ ਛਕਣਾ ਨਾਲੇ, ਠੀਕ ਹੈ। ਇਹ ਨਹੀਂ ਵੀ ਜਿੱਥੇ ਖੜੇ ਹੋਏ ਪੈਰਾਂ 'ਚ ਜੁੱਤੇ ਪਾਏ ਆ, ਸਿਰ ਨੰਗਾ, ਸਿਰ ਢਕਿਆ ਹੋਣਾ ਚਾਹੀਦਾ। ਸਿਰ ਢੱਕ ਕੇ, ਕੇਸ ਢੱਕ ਕੇ, ਫਿਰ ਇਸ ਤਰ੍ਹਾਂ ਦੋਵੇਂ ਹੱਥਾਂ 'ਚ ਫੜ ਪੂਰੀ ਪੂਰੀ ਭਾਵਨਾ ਦੇ ਨਾਲ ਉਹਨੂੰ ਗੁਰਬਾਣੀ ਪੜ੍ਹ ਕੇ ਅੰਮ੍ਰਿਤ ਤਿਆਰ ਕਰ ਲੈਣਾ। ਜਿੱਥੇ ਘਰੇ ਬਹਿ ਕੇ ਪਾਠ ਕਰਦੇ ਆ ਜਾਂ ਘਰ ਵਿੱਚ ਕੋਈ ਰੇਡੀਆ ਚੱਲਦਾ ਗੁਰਬਾਣੀ ਦਾ, ਉੱਥੇ ਜਲ ਰੱਖ ਦੇਣਾ ਜੱਗ ਵਿੱਚ ਪਾ ਕੇ, ਉੱਤੋਂ ਮਲਮਲ ਦੇ ਕੱਪੜੇ ਨਾਲ ਢੱਕ ਦੇਣਾ, ਢੱਕਣ ਨਹੀਂ ਦੇਣਾ। ਉਹ ਕੋਲੇ ਪਿਆ ਬਾਣੀ ਸੁਣ ਸੁਣ ਕੇ ਸੁਣ ਸੁਣ ਕੇ ਜਲ 'ਚ ਇੰਨੀ ਪਾਵਰ ਬਣ ਜਾਣੀ, ਉਹ ਛਕੋਗੇ ਨਾ ਐਨਰਜੀ ਆਊਗੀ, ਥੱਕਣਾ ਹੀ ਨਹੀਂਗਾ।
ਦੁੱਖ ਦਾ ਵੀ ਹੋਵੇ ਕੁਛ, ਕਿਉਂਕਿ ਜਦੋਂ ਅਸੀਂ ਖੇਡਦੇ ਹੁੰਦੇ ਸੀ ਨਾ, ਮੈਂ ਸਪੋਰਟਸਮੈਨ ਸੀ, ਬਾਰਾਂ ਸਾਲ ਗੇਮ ਕੀਤੀ ਮਹਾਰਾਜ ਸਾਹਿਬ ਦੀ ਕਿਰਪਾ ਨਾਲ। ਜਦੋਂ ਕਿਤੇ ਸੱਟ ਲੱਗ ਜਾਣੀ ਤੇ ਅਗਲੇ ਦਿਨ ਮੈਚ ਹੋਣਾ ਤੇ ਇਹੀ ਕਰਨਾ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ, ਐਂ ਜਲ ਨੂੰ ਨਾ ਪਾਠ ਕਰਕੇ ਛਕ ਲੈਣਾ, ਮਹਾਰਾਜ ਸਾਹਿਬ ਨੇ ਕਿਰਪਾ ਕਰ ਦੇਣੀ। ਅੱਜ ਵੀ ਕਰਦੇ ਆ, ਅੱਜ ਵੀ ਮੇਰੇ ਤਾਂ ਬਹੁਤ ਸੱਟਾਂ ਫੇਟਾਂ ਲੱਗੀਆਂ ਹੋਈਆਂ, ਮੈਂ ਤਾਂ ਤੁਰਿਆ ਫਿਰਦਾ ਇੱਕ ਬਸ ਗੇਮ ਦੇ ਵਿੱਚ ਇੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਬਹੁਤ ਜ਼ਿਆਦਾ, ਪਰ ਅੱਜ ਵੀ ਸਿਰੜੀ ਹੋ ਕੇ ਤੁਰੇ ਫਿਰਦੇ ਨਾ ਰਸੋਈ ਘਰ 'ਚ ਇਦਾਂ ਇਦਾਂ ਹੀ ਕਰਦੀ ਹੁੰਦੀ ਮੈਂ, ਪ੍ਰੈਕਟੀਕਲ ਦੱਸ ਰਹੀ ਹਾਂ। ਤੇ ਫਿਰ ਮਹਾਰਾਜ ਸਾਹਿਬ ਕਿਰਪਾ ਕਰਦੇ, ਬਸ ਐਂ ਦਿਨ ਲੰਘਾ ਲਈਦਾ, ਕੰਮ ਧੰਦੇ ਕਰਦੇ, ਮਹਿਸੂਸ ਨਹੀਂ ਹੁੰਦੀਆਂ ਉਹ ਚੀਜ਼ਾਂ। ਜੋ ਮੈਂ ਸੱਚੀ ਜ਼ਿੰਦਗੀ 'ਚ ਆਪ ਹੰਢਾਇਆ ਨਾ, ਮੈਂ ਮਹਾਰਾਜ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ ਹੈ। ਲੋਕੀ ਕਹਿੰਦੇ ਕਰਾਮਾਤ ਨਹੀਂ, ਮੇਰੇ ਨਾਲ ਤਾਂ ਬਹੁਤ ਹੋਈਆਂ, ਅੱਜ ਵੀ ਹੁੰਦੀਆਂ। ਕਰਾਮਾਤ ਹੀ ਵਾਪਰੀ ਮੇਰੇ ਜੀਵਨ ਵਿੱਚ, ਕਰਾਮਾਤ ਵਾਪਰੀ। ਮੈਂ ਕਿ ਪਿਛੋਕੜ ਤੋਂ ਇੱਕ ਗੁਰਸਿੱਖ ਪਰਿਵਾਰ ਦੀ ਧੀ ਨਹੀਂ ਗੀ, ਮਹਾਰਾਜ ਸਾਹਿਬ ਨੇ ਇੰਨੀ ਕਿਰਪਾ ਕੀਤੀ ਕਿ ਮਜਬੂਰ ਹੋ ਗਏ ਖੰਡੇ ਬਾਟੇ ਦੀ ਪਹੁਲ ਲੈਣ ਲਈ, ਅੰਮ੍ਰਿਤ ਛਕ ਲਿਆ, ਜੀਵਨ ਹੀ ਮਹਾਰਾਜ ਸਾਹਿਬ ਨੇ ਬਦਲਤਾ। ਜਦੋਂ ਆਪਾਂ ਆਪਣੀ ਜ਼ਿੰਦਗੀ ਦਾ ਸਾਰਾ ਕੁਛ ਹੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਣ ਕਰ ਦਿੰਦੇ ਆ ਵੀ ਮਹਾਰਾਜ ਸਾਹਿਬ ਤੂੰ ਹੀ ਆ, ਤੂੰ ਹੀ ਆ ਸਭ ਕੁਛ, ਤੂੰ ਹੈਗਾ ਆ, ਤਾਂ ਉਹ ਫਿਰ ਦਿਖਾਉਂਦਾ ਕਿ ਮੈਂ ਹੈਗਾ ਆ। ਠੀਕ ਹੈ, ਨਾ ਮੰਨਣ ਵਾਲੇ ਤਾਂ ਰੱਬ ਦੀ ਹੋਂਦ ਤੋਂ ਵੀ ਮੁਨਕਰ ਆ, ਉਹ ਤੇ ਇਹ ਵੀ ਨਹੀਂ ਮੰਨਦੇ ਵੀ ਰੱਬ ਹੈਗਾ। ਏਡੀ ਵੱਡੀ ਸ੍ਰਿਸ਼ਟੀ ਨੂੰ ਇੱਕ ਇਨਸਾਨ ਆਪਦਾ ਪਰਿਵਾਰ ਨਹੀਂ ਚਲਾ ਸਕਦਾ, ਉਹਦੇ 'ਚ ਡਾਵਾਂ ਡੋਲ ਹੋ ਜਾਂਦਾ, ਤੇ ਏਡੀ ਵੱਡੀ ਸ੍ਰਿਸ਼ਟੀ ਨੂੰ, ਜੀਵ ਜੰਤੂਆਂ ਨੂੰ, ਪਸ਼ੂ ਪੰਛੀਆਂ ਨੂੰ, ਪਹਾੜਾਂ ਨੂੰ, ਦਰਿਆਵਾਂ ਨੂੰ, ਨਦੀਆਂ ਝਰਨਿਆਂ ਨੂੰ ਕੋਈ ਤਾਂ ਚਲਾ ਰਿਹਾ, ਦਿਨ ਤੇ ਰਾਤਾਂ ਨੂੰ, ਸੂਰਜ ਚੰਨ ਤਾਰਿਆਂ ਨੂੰ ਕੋਈ ਤਾਂ ਚਲਾ ਰਿਹਾ ਨਾ। ਕਿਤੇ ਤੂਫਾਨ ਆਉਂਦੇ ਆ, ਤੂਫਾਨ ਥੰਮ ਜਾਂਦੇ ਆ, ਸਾਰਾ ਕੁਛ ਇਹ ਸ਼ੈਤਾਨ ਮਨੁੱਖ ਨੇ ਬਹੁਤ ਕੁਛ ਦੁਨੀਆ ਤੇ ਪੈਦਾ ਕਰਤਾ, ਪਰ ਉਹਦਾ ਅੰਤ ਵੀ ਹੋਊਗਾ, ਕਿਉਂਕਿ ਕੁਦਰਤ ਨਾਲ ਮੱਥਾ ਲਾਇਆ ਹੋਇਆ ਸੀ। ਪਰ ਅੱਜ ਵੀ ਇਹ ਕਲਯੁਗ ਦੇ ਵਿੱਚ ਸਤਯੁਗੀ ਜੀਵ ਹੈਗੇ ਆ। ਤੁਸੀਂ ਆਪਣੇ ਜੀਵਨ ਨੂੰ ਇਹ ਸੋਚਿਆ ਕਰੋ, ਜੇ ਸਵਾਸ ਚੱਲ ਰਿਹਾ, ਮਹਾਰਾਜ ਸਾਹਿਬ ਤੁਹਾਡਾ ਧੰਨਵਾਦ ਆ, ਬਹੁਤ ਧੰਨਵਾਦ ਆ, ਮੈਂ ਇਸ ਟਾਈਮ ਮਨੁੱਖਾ ਦੇਹੀ ਦੇ ਵਿੱਚ ਸਾਹ ਲੈ ਰਿਹਾ, ਇਹ ਕਿਰਪਾ ਤੁਹਾਡੀ। ਇਹ ਕਿਰਪਾ ਮੰਨ ਕੇ ਤੇ ਮਹਾਰਾਜ ਸਾਹਿਬ ਦਾ ਧੰਨਵਾਦ ਕਰਕੇ ਨਾ ਘਰ ਦੇ ਵਿੱਚ ਜਲ ਨੂੰ ਅੰਮ੍ਰਿਤ ਬਣਾ ਕੇ ਛਕਿਆ ਕਰੋ। ਇਹ ਚੀਜ਼ਾਂ ਸਾਡੇ ਪੁਰਾਣੇ ਬਜ਼ੁਰਗ ਕਰਦੇ ਸੀ।